ਹੱਛਾ, ਅੱਜ ਚੇਤ ਦੀ ਮੱਸਿਆ ਏ? ਮਨਜੀਤ ਦੇ ਅੰਦਰ ਦੀ ਕੋਈ ਸੁੱਤੀ ਹੋਈ ਪੁਰਾਣੀ ਯਾਦ ਪੁਕਾਰ ਉੱਠੀ। ਚੇਤਾ ਏ ਨਾ ਤੈਨੂੰ? ਅੱਜ ਏ ਮਾੜੀ ਦਾ ਮੇਲਾ, ਜਵੰਦੀ ਦਾ ਸੁਨੇਹਾ ਯਾਦ ਈ ਨਾ? ਅੱਜ ਉਹ ਮਾੜੀ ਦੇ ਮੇਲੇ ਆਉਣਗੇ, ਮੇਲਾ ਵੇਖਣ ਵਾਸਤੇ ਨਹੀਂ, ਤੇਰੇ ਵਾਸਤੇ। ਜਿੱਥੇ ਮਨਿਆਰੀ ਵਾਲੇ ਤੇ ਚੂੜਗਰਨੀਆਂ ਬਹਿੰਦੀਆਂ ਨੇ, ਉਸੇ ਨੁੱਕਰ 'ਤੇ। ਤੂੰ ਉਹਨੂੰ ਪਛਾਣ ਲਵੇਂਗੀ? ਮੁੰਡਿਆਂ ਵਰਗੇ ਮੁੰਡੇ ਜੇ ਭੁਲੇਖਾ ਖਾ ਗਇਓ ਤਾਂ? ਉਹਨਾਂ ਦੇ ਹੱਥ ਵਿੱਚ ਤੇਰਾ ਰੁਮਾਲ, ਉਹ ਵੀ ਨਾ ਪਛਾਣੇਂਗੀ? ਰੁਮਾਲਾਂ ਵਰਗੇ ਵੀ ਤਾਂ ਹੋਰ ਰੁਮਾਲ ਹੁੰਦੇ ਨੇ। ਜੇ ਕਿਉਂ ਡੁੱਬਦੀ ਏਂ? ਭੂਆ ਜਵੰਦੀ ਜੋ ਨਾਲ ਹੋਵੇਗੀ। ਫਿਰ ਛੇਤੀ ਕਰ ਨਾ, ਵੇਖ ਉੱਤੋਂ ਦੁਪਹਿਰ ਆ ਗਈ ਏ। ਉਹ ਭਾਵੇਂ ਉਡੀਕ ਉਡੀਕ ਕੇ ਮੁੜ ਜਾਣ। ਹੂੰ, ਮੁੜ ਜਾਣ, ਮੈਥੋਂ ਬਿਨਾਂ ਹੀ? ਉਹ ਤਾਂ ਉਮਰ ਭਰ ਉੱਥੇ ਬੈਠੇ ਮੈਨੂੰ ਉਡੀਕਦੇ ਰਹਿਣਗੇ, ਪਰ ਤੂੰ ਜ਼ਰੂਰ ਦੇਰ ਕਰਨੀ ਏ। ਜੇ ਤੇਰੀ ਚਾਲ ਦਾ ਕਿਸੇ ਨੂੰ ਪਤਾ ਲੱਗ ਗਿਆ ਤਾਂ? ਜੇ ਮਾਂ ਨੂੰ ਹੀ ਸ਼ੱਕ ਪੈ ਗਿਆ ਤਾਂ? ਜੇ ਵੀਰ ਜੀ ਬਾਹਰੋਂ ਆ ਗਏ ਤਾਂ? ਜੇ ਪਿਤਾ ਜੀ ਨੇ ਕਹਿ ਦਿੱਤਾ ਜਵਾਨ ਧੀਆਂ ਮੇਲੇ ਨਹੀਂ ਜਾਂਦੀਆਂ ਤਾਂ? ਫਿਰ ਛੇਤੀ ਉੱਠ ਨਾ। ਆਪਣੇ ਖਿਆਲਾਂ ਵਿੱਚ ਹੀ ਮਗਨ ਮਨਜੀਤ ਕੁਰਸੀ ਤੋਂ ਉੱਠ ਬੈਠੀ। ਕਿਉਂ ਉੱਠ ਬੈਠੇ ਹੋ? ਉਹਦਾ ਉੱਡਿਆ ਹੋਇਆ ਰੰਗ ਵੇਖ ਕੇ ਦੂਜੀ ਵਿਦਿਆਰਥਣ ਨੇ ਪੁੱਛਿਆ। ਮੇਰੇ ਜੀਅ ਨੂੰ ਕੁਛ ਹੋ ਰਿਹਾ ਏ, ਦਿਲ ਘਟਦਾ ਏ ਤੇ ਸਿਰ ਨੂੰ ਚੱਕਰ ਆ ਰਹੇ ਨੇ। ਫਿਰ ਅੱਜ ਛੁੱਟੀ ਕਰ ਦਿਓ, ਭਲਕੇ ਵਧੇਰੇ ਚਿਰ ਪੜ੍ਹ ਲਵਾਂਗੀਆਂ, ਸਭ ਤੋਂ ਵੱਡੀ ਉਮਰ ਦੀ ਵਿਦਿਆਰਥਣ ਨੇ ਹਮਦਰਦੀ ਨਾਲ ਕਿਹਾ। ਮਨਜੀਤ ਉੱਠ ਕੇ ਘਰ ਨੂੰ ਤੁਰ ਪਈ। ਦਿਲ ਵਿੱਚ ਉਹ ਇਉਂ ਮਹਿਸੂਸ ਕਰ ਰਹੀ ਸੀ ਜਿਵੇਂ ਉਹ ਮਾਪਿਆਂ ਦੇ ਘਰੋਂ ਮਾੜੀ ਦੇ ਮੇਲੇ ਨੂੰ ਜਾ ਰਹੀ ਹੋਵੇ। ਉਹਨੂੰ ਪਤਾ ਨਾ ਲੱਗਾ ਕਿ ਉਹ ਕਿਹੜੇ ਵੇਲੇ ਘਰ ਜਾ ਪਹੁੰਚੀ। ਅੱਜ ਉਹਨੂੰ ਘਰ ਵੀ ਵਟਿਆ-ਵਟਿਆ ਮਾਲੂਮ ਹੋ ਰਿਹਾ ਸੀ। ਕਿੰਨਾ ਚਿਰ ਉਹ ਅੱਧ ਬੇਹੋਸ਼ ਜਿਹੀ ਅੰਦਰ ਬਾਹਰ ਫਿਰਦੀ ਰਹੀ। ਉਹ ਕੁਝ ਕਰਨਾ ਚਾਹੁੰਦੀ ਸੀ, ਪਰ ਸਮਝ ਨਹੀਂ ਸੀ ਪੈਂਦੀ ਕਿ ਕਰੇ ਕੀ। ਬਿਨਾਂ ਸੋਚੇ ਸਮਝੇ ਹੀ ਉਹ ਕੱਪੜਿਆਂ ਵਾਲਾ ਟਰੰਕ ਫੋਲਣ ਲੱਗ ਪਈ। ਇੱਕ ਇੱਕ ਸੂਟ ਉਲਟਾ ਕੇ ਵੇਖ ਕੇ ਉਹ ਪਾਸੇ ਰੱਖੀ ਜਾਂਦੀ। ਹੇਠੋਂ ਇੱਕ ਰੇਸ਼ਮੀ ਸੂਟ ਨਿਕਲਿਆ। ਉਹ ਕਿੰਨਾ ਚਿਰ ਉਸ ਉੱਤੇ ਨੀਝ ਟਿਕਾਈ ਵੇਖਦੀ ਰਹੀ। ਉਹਦੀਆਂ ਅੱਖਾਂ ਵਿੱਚ ਹੰਝੂ ਤਰਨ ਲੱਗ ਪਏ। ਇਹ ਉਹਦੇ ਸੂਰਤ ਦੀ ਨਿਸ਼ਾਨੀ ਸੀ। ਖ਼ਬਰੇ ਉਹ ਕਿੰਨੀਆਂ ਰੀਝਾਂ ਨਾਲ ਇਹ ਸੂਟ ਆਪਣੀ ਲਾੜੀ ਵਾਸਤੇ ਬਣਵਾ ਕੇ ਲਿਆਇਆ ਸੀ। ਇਹ ਮਨਜੀਤ ਨੇ ਪਹਿਨਿਆ ਸੀ ਤਾਂ ਸੂਰਤ ਨੇ ਇਹਦਾ ਪੱਲਾ ਫੜ ਕੇ ਆਖਿਆ ਸੀ, ਮੈਨੂੰ ਡਰ ਲੱਗਦਾ ਏ, ਤੂੰ ਕਿਤੇ ਉੱਡ ਨਾ ਜਾਏਂ। ਇਹ ਸੂਟ ਪਾ ਕੇ ਤੂੰ ਪਰੀਆਂ ਵਰਗੀ ਲੱਗਦੀ ਏਂ। ਅੱਜ ਫੇਰ ਇਹ ਵਾਕ ਸੱਜਰੇ ਬਣ ਕੇ ਮਨਜੀਤ ਦੇ ਕੰਨਾਂ ਵਿੱਚ ਗੂੰਜ ਉੱਠੇ। ਠੰਡਾ ਸਾਹ ਭਰ ਕੇ ਪੱਲੇ ਨਾਲ ਅੱਖਾਂ ਪੂੰਝ ਕੇ ਉਹਨੇ ਇਹ ਸੂਟ ਵੀ ਪਾਸੇ ਰੱਖ ਦਿੱਤਾ। ਹੇਠੋਂ ਇੱਕ ਹੋਰ ਵਧੀਆ ਸੂਟ ਨਿਕਲਿਆ। ਇਹਾ ਸੂਟ ਪਾ ਕੇ ਉਹ ਸਦਾ ਵਾਸਤੇ ਮਾਪਿਆਂ ਦੇ ਘਰੋਂ ਨਿਕਲੀ ਸੀ। ਮਾਂ-ਪਿਓ ਦੇ ਰਾਜ ਭਾਗ ਵਿੱਚੋਂ ਉਹਨੂੰ ਇਹਾ ਕੁਝ ਦਾਜ ਮਿਲਿਆ ਸੀ। ਕਿੰਨਾ ਚਿਰ ਉਹ ਉਸ ਸੂਟ ਨੂੰ ਹਿੱਕ ਨਾਲ ਘੁੱਟ ਕੇ ਬੈਠੀ ਰਹੀ। ਸੁਚੇਤ ਮਨ ਨੂੰ ਕੋਈ ਪਤਾ ਨਹੀਂ ਕਿ ਉਹ ਕਿਹੜੇ ਵੇਲੇ ਸ਼ੀਸ਼ੇ ਦੇ ਸਾਹਮਣੇ ਜਾ ਖੜ੍ਹੀ।
ਇਹ ਸਭ ਕੁਝ ਉਸ ਤੋਂ ਕੋਈ ਅਚੇਤ ਸ਼ਕਤੀ ਕਰਾ ਰਹੀ ਸੀ। ਮੁੱਦਤਾਂ ਪਿੱਛੋਂ ਉਹਨੇ ਰੀਝ ਨਾਲ ਵਾਲ ਵਾਹੇ। ਗੁੱਤ ਕਰਕੇ ਉਹਨੇ ਮੋਢੇ ਉੱਤੋਂ ਦੀ ਪਿਛਾਂਹ ਸੁੱਟੀ ਤਾਂ ਉਹਦੀ ਵਲ ਖਾਂਦੀ ਛਾਂ ਤੋਂ ਉਹ ਆਪ ਹੀ ਡਰ ਗਈ। ਠੀਕ ਕਹਿੰਦੇ ਨੇ, ਕਈ ਵਾਰ ਸਪੇਰੇ ਵੀ ਸੱਪਾਂ ਤੋਂ ਡਰ ਜਾਂਦੇ ਨੇ। ਉਹਨੇ ਸੂਟ ਪਹਿਨ ਕੇ ਬਟਨ ਬੰਦ ਕੀਤੇ ਤਾਂ ਉਹਦੇ ਅੰਦਰੋਂ ਆਵਾਜ਼ ਆਈ, ਮਨਜੀਤ, ਕੁਆਰੀਆਂ ਧੀਆਂ ਇਹੋ ਜਿਹੇ ਭਟਕੀਲੇ ਕੱਪੜੇ ਪਾ ਕੇ ਬਾਹਰ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ। ਮਾਂ ਜੀ, ਮਾਪਿਆਂ ਦੇ ਰਾਜ ਵਿੱਚ ਰੀਝਾਂ ਨਾ ਲੱਥੀਆਂ ਤਾਂ ਫੇਰ ਕਦੋਂ ਲਹਿਣਗੀਆਂ? ਸਾਰੀਆਂ ਕੁੜੀਆਂ ਨਵੇਂ ਪਾ ਕੇ ਚੱਲੀਆਂ ਨੇ। ਬੱਸ ਆਹਾ ਮੇਲਾ ਵੇਖਣਾ ਏ, ਫੇਰ ਕਦੇ ਨਹੀਂ ਜਾਂਦੀ। ਮਨਜੀਤ ਦੀਆਂ ਅੱਖਾਂ ਸਾਹਮਣੇ ਉਹਦੀ ਬਿਰਧ ਮਾਂ ਖੜ੍ਹੀ ਸੀ, ਪਰ ਨਵੇਂ ਚਾਅ ਵਿੱਚ ਧੀ ਨੂੰ ਮਾਂ ਦੀਆਂ ਰੋ-ਰੋ ਕੇ ਸੁੱਜੀਆਂ ਹੋਈਆਂ ਅੱਖਾਂ ਨਹੀਂ ਸਨ ਦੀਂਹਦੀਆਂ। ਇਹ ਸੂਟ ਪਾ ਕੇ ਮਨਜੀਤ ਆਪਣੇ ਆਪ ਨੂੰ 15-16 ਸਾਲ ਦੀ ਕੁੜੀ ਅਨੁਭਵ ਕਰ ਰਹੀ ਸੀ। ਯਾਦਾਂ ਨੇ ਸਮੇਂ ਦੀ ਘੜੀ ਦੀ ਸੂਈ ਫੇਰ ਕੇ ਉਸ ਨੂੰ ਅੱਜ ਤੋਂ 18 ਸਾਲ ਪਿੱਛੇ ਕਰ ਦਿੱਤਾ ਸੀ। ਮਾੜੀ ਦੇ ਗਹਿਮਾ-ਗਹਿਮ ਭਰੇ ਹੋਏ ਮੇਲੇ ਵਿੱਚ ਵੀ ਉਹਨੂੰ ਇੱਕ ਦੋ ਆਵਾਜ਼ਾਂ ਹੀ ਸੁਣੀਆਂ ਜਾ ਰਹੀਆਂ ਸਨ। ਉਹਦੀ ਵੀਣੀ ਆਪਣੇ ਆਪ ਉੱਠ ਕੇ ਕਿਸੇ ਦੇ ਹੱਥ ਵਿੱਚ ਘੁੱਟੀ ਜਾਣ ਵਾਸਤੇ ਲੋਚ ਰਹੀ ਸੀ। ਉਹਨੇ ਕਿਸੇ ਕਰੜੇ ਹੱਥ ਦੀ ਕੱਸ ਆਪਣੀ ਸੋਹਲ ਵੀਣੀ 'ਤੇ ਮਹਿਸੂਸ ਕੀਤੀ। ਨਾਲ ਹੀ ਉਹਦੇ ਕੰਨਾਂ ਵਿੱਚ ਆਵਾਜ਼ ਪਈ, ਲੈ ਸੂਰਤ, ਮਰਦਾਂ ਵਾਲੀ ਕਰੀਂ, ਬਾਂਹ ਫੜੀ ਦੀ ਲਾਜ ਨਿਭਾਵੀਂ। ਤੇਰੇ ਪਿੱਛੇ ਇਹਨੇ ਮਾਂ-ਪਿਓ, ਭੈਣ-ਭਰਾ, ਸਾਕ ਸੰਬੰਧੀ ਸਾਰੇ ਛੱਡੇ ਨੇ ਤੇ ਤੂੰ ਹੁਣ ਇਹਨੂੰ ਜਿਉਂਦੇ ਜੀ ਪਿੱਛਾ ਨਾ ਦੇਈਂ। ਮੈਂ ਸਿਰ ਦੇ ਦਿਆਂਗਾ, ਪਰ ਇਹਦੀ ਬਾਂਹ ਨਹੀਂ ਛੱਡਾਂਗਾ। ਕਿਸੇ ਗੱਭਰੂ ਦੀ ਆਵਾਜ਼ ਨੇ ਕੁਆਰੀ ਕੰਜਕ ਨੂੰ ਛੱਲ ਲਿਆ। ਮਨਜੀਤ ਦੀ ਆਤਮਾ ਨੂੰ ਇੱਕੋ ਵਾਰ ਝਟਕਾ ਵੱਜਾ, ਜਿਵੇਂ ਚੱਲਦੀ ਕਾਰ ਕਿਸੇ ਰੁੱਖ ਨਾਲ ਟਕਰਾ ਗਈ ਹੋਵੇ। ਉਹ ਪਰਤ ਕੇ ਕੁਲਵੰਤ ਦੀ ਫੋਟੋ ਵੱਲ ਵੇਖਣ ਲੱਗ ਪਈ। ਵਿਆਹ ਵਾਲੇ ਦਰਵਾਜ਼ੇ ਉੱਤੇ ਜਿਵੇਂ ਬਿਜਲੀ ਦੇ ਹਰੇ ਲਾਲ ਬਲਬ ਵਾਰੀ-ਵਾਰੀ ਜਗਦੇ ਬੁਝਦੇ ਹਨ, ਉਸੇ ਤਰ੍ਹਾਂ ਸੂਰਤ ਤੇ ਕੁਲਵੰਤ ਉਹਦੀ ਨਿਗਾਹ ਦੇ ਸਾਹਮਣੇ ਨਾਚ ਕਰ ਰਹੇ ਸਨ। ਨੇੜੇ ਹੁੰਦੇ-ਹੁੰਦੇ ਅੰਤ ਉਹ ਇੱਕ ਹੋ ਗਏ। ਸੂਰਤ ਤੇ ਕੁਲਵੰਤ ਦਾ ਭੇਦ ਮੁੱਕ ਗਿਆ। ਸਾਲਾਂ ਬੱਧੀ ਕਠਿਨ ਤਪ ਕਰਨ ਵਾਲੀ ਤਪਸਵਣੀ ਵਿੱਚ ਇਸਤਰੀ ਦੀ ਰੂਹ ਪੁਕਾਰ ਉੱਠੀ, ਵੇਂਹਦਾ ਕੀ ਏਂ? ਲੈ ਫੜ ਮੇਰੀ ਬਾਂਹ, ਮੈਂ ਤੇਰੀ ਆਂ। ਅਭੋਲ ਹੀ ਮਨਜੀਤ ਨੇ ਬਾਂਹ ਅਗਾਂਹ ਵਧਾ ਦਿੱਤੀ। ਨਾਮਦੇਵ ਦੀ ਦੁੱਧ ਦੀ ਕਟੋਰੀ ਫੜਨ ਵਾਸਤੇ ਜਿਵੇਂ ਭਗਵਾਨ ਨੇ ਪੱਥਰ ਦੀ ਮੂਰਤੀ ਵਿੱਚੋਂ ਬਾਂਹ ਕੱਢ ਲਈ ਸੀ, ਇਸੇ ਤਰ੍ਹਾਂ ਕੁਲਵੰਤ ਨੇ ਵੀ ਫੋਟੋ ਵਿੱਚੋਂ ਬਾਂਹ ਵਧਾ ਦਿੱਤੀ। ਮਨਜੀਤ ਨੂੰ ਤਾਂ ਹੀ ਪਤਾ ਲੱਗਾ ਜਾਂ ਉਹਦੀ ਵੀਣੀ ਕਿਸੇ ਘੁੱਟ ਕੇ ਫੜ ਲਈ ਸੀ। ਕੁਲਵੰਤ, ਇਹ ਕੀ ਕਰਨ ਲੱਗਾ ਏਂ? ਮਨਜੀਤ ਜਿਵੇਂ ਸੁੱਤੀ ਪਈ ਬਰੜਾ ਉੱਠੀ। ਉਹਨੇ ਆਪਣੀ ਵੀਣੀ ਟੋਹ ਕੇ ਵੇਖੀ, ਜਿੱਥੇ ਕਿਸੇ ਮਰਦਾਵੇਂ ਹੱਥ ਦਾ ਸਪਰਸ਼ ਮਹਿਸੂਸ ਹੋ ਰਿਹਾ ਸੀ। ਉਹਨੇ ਅੱਖੀਂ ਮਲ ਕੇ ਅੰਦਰ ਬਾਹਰ ਝਾਤੀ ਮਾਰੀ, ਪਰ ਉੱਥੇ ਕੁਲਵੰਤ ਕਿੱਥੇ ਸੀ? ਉਹ ਤਾਂ ਉਹਦੀ ਫੋਟੋ ਸੀ, ਜੋ ਮਨਜੀਤ ਦੀਆਂ ਝੱਲ ਵਲੱਲੀਆਂ ਹਰਕਤਾਂ ਵੇਖ ਕੇ ਮੁਸਕਰਾ ਰਹੀ ਸੀ। ਮਨਜੀਤ ਨੂੰ ਆਪਣੀ ਅਸਲ ਅਵਸਥਾ ਦੀ ਸੋਝੀ ਪਈ ਤਾਂ ਸ਼ਰਮ ਨਾਲ ਉਹਦਾ ਸਿਰ ਝੁਕ ਗਿਆ। ਉਹ ਸੋਚਣ ਲੱਗੀ, ਇਹ ਸੂਟ ਹੀ ਪੁਆੜੇ ਦੀ ਜੜ੍ਹ ਏ। ਇਹਨੂੰ ਲਾਹ ਕੇ ਇੰਨੀਆਂ ਤਹਿਆਂ ਥੱਲੇ ਲੁਕਾਵਾਂਗੀ ਜਿੱਥੋਂ ਇਹਦੀ ਝਾਤੀ ਵੀ ਨਾ ਪਵੇ।
ਮੇਰੇ ਆਉਣ ਤੱਕ ਵਧੀਆ ਸੂਟ ਨਾ ਪਾਇਆ ਹੋਇਆ ਤਾਂ ਇਸ ਕੋਟ ਦੀ ਵੀ ਖੈਰ ਨਾ ਸਮਝਿਓ। ਕੁਲਵੰਤ ਦੀ ਧਮਕੀ ਯਾਦ ਆ ਗਈ ਤੇ ਮਨਜੀਤ ਦੇ ਹੱਥ ਉੱਥੇ ਹੀ ਰੁਕ ਗਏ। ਉਹਦੇ ਵਿੱਚ ਸੂਟ ਲਾਹੁਣ ਦੀ ਤਾਕਤ ਨਾ ਰਹੀ। ਉਹ ਨਸ਼ਈਆਂ ਵਾਂਗ ਟਹਿਲਣ ਲੱਗ ਪਈ। ਉਹਦਾ ਅੰਦਰ ਇਉਂ ਖੁੱਸ ਰਿਹਾ ਸੀ ਜਿਵੇਂ ਕਿਸੇ ਅੱਤ ਨਿਗਦੇ ਦੀ ਉਡੀਕ ਵਿੱਚ। ਉਹ ਮਨ ਨੂੰ ਕਰੜਾ ਕਰਕੇ ਬੋਲੀ, ਕੁਲਵੰਤ, ਭਾਵੇਂ ਕੁਛ ਹੋਵੇ, ਮੈਂ ਤੇਰਾ ਜੀਵਨ ਬਰਬਾਦ ਨਹੀਂ ਕਰਾਂਗੀ। ਮੈਂ ਤੇਥੋਂ ਕੀਤੀ ਦਾ ਮੁੱਲ ਨਹੀਂ ਲੈਣਾ ਚਾਹੁੰਦੀ। ਮੇਰਾ ਢਲ ਚੁੱਕਾ ਜੋਬਨ ਤੇਰੀਆਂ ਜਵਾਨੀ ਦੀਆਂ ਸੱਧਰਾਂ ਨੂੰ ਸ਼ਾਂਤ ਨਹੀਂ ਕਰ ਸਕੇਗਾ। ਕੁਲਵੰਤ 18 ਵਰ੍ਹਿਆਂ ਦਾ ਜਵਾਨ ਹੋ ਗਿਆ ਸੀ। ਜੋਬਨ ਉਹਦੇ ਮੱਥੇ ਤੋਂ ਡੁੱਲ੍ਹ-ਡੁੱਲ੍ਹ ਪੈਂਦਾ ਸੀ। ਲਹੂ ਵਿੱਚ ਕਿਸੇ-ਕਿਸੇ ਵੇਲੇ ਜੋਸ਼ ਨਾਲ ਚੰਗਿਆੜੀਆਂ ਫੁੱਟਣ ਲੱਗ ਪੈਂਦੀਆਂ ਸਨ। ਕਿਸੇ ਮੁਟਿਆਰ ਦੀ ਚੁੰਨੀ ਦਾ ਉੱਡਦਾ ਪੱਲਾ ਵੇਖ ਕੇ ਉਹਦਾ ਮਨ ਉੱਡਣ ਲੱਗ ਪੈਂਦਾ ਸੀ। ਉਹਦੀ ਨਜ਼ਰ ਬਾਜ਼ਾਰ ਵਿੱਚੋਂ ਲੰਘਦੀਆਂ ਕੁੜੀਆਂ ਦਾ ਪਿੱਛਾ ਕਰਨੋਂ ਨਹੀਂ ਸੀ ਟਲਦੀ। ਉੱਡਦੀਆਂ ਪਤੰਗਾਂ ਵੇਖ ਕੇ ਉਹਨੂੰ ਸਾੜੀਆਂ ਦੇ ਝੌਲੇ ਪੈਣ ਲੱਗ ਪਏ ਸਨ। ਉਹਦੀ ਆਤਮਾ ਕਿਸੇ ਹਾਣ ਪ੍ਰਵਾਨ ਸਾਥ ਦੀ ਲੋੜ ਮਹਿਸੂਸ ਕਰਨ ਲੱਗ ਪਈ ਸੀ। ਉਹਨੂੰ ਆਪਣੇ ਜਵਾਨ ਹੋਣ ਦਾ ਯਕੀਨ ਹੋ ਗਿਆ ਸੀ। ਇਸ ਉਮਰੇ ਹਰ ਗੱਭਰੂ ਦੀਆਂ ਰੀਝਾਂ ਕਿਸੇ ਮੁਟਿਆਰ ਦੇ ਪਿਆਰ ਵਿੱਚ ਉਲਝਣਾਂ ਲੋਚਦੀਆਂ ਹਨ। ਕੁਲਵੰਤ ਦੀਆਂ ਜੀਵਨ ਤੰਦਾਂ ਵੀ ਇੱਕ ਥਾਂ ਉਲਝ ਗਈਆਂ। ਦਰਸ਼ਨ ਨੇ ਥੋੜ੍ਹੇ ਦਿਨਾਂ ਅੰਦਰ ਹੀ ਕੁਲਵੰਤ ਦੇ ਕੁਆਰੇ ਚਾਵਾਂ 'ਤੇ ਕਬਜ਼ਾ ਕਰ ਲਿਆ। ਸਰਦਾਰ ਪਿਆਰਾ ਸਿੰਘ ਰਾਮਗੜ੍ਹੀਆ ਇੱਕ ਪ੍ਰਸਿੱਧ ਠੇਕੇਦਾਰ ਸੀ। ਈਸ਼ਵਰ ਨੇ ਉਹਨੂੰ ਬੜੀ ਸੰਕੋਚਵੀਂ ਔਲਾਦ ਦਿੱਤੀ ਸੀ। ਇੱਕ ਲੜਕਾ ਗੁਰਸ਼ਰਨ ਸਿੰਘ ਤੇ ਇੱਕ ਲੜਕੀ ਦਰਸ਼ਨ ਕੌਰ। ਮਿੰਟਗੁਮਰੀ ਵਿੱਚ ਪਿਆਰਾ ਸਿੰਘ ਦੀ ਆਪਣੀ ਕੋਠੀ ਸੀ। ਕੋਠੀ ਉਸਰੀ ਨੂੰ ਭਾਵੇਂ 8 ਵਰ੍ਹੇ ਹੋ ਗਏ ਸਨ, ਪਰ ਮਾਲਕਾਂ ਨੇ ਉਹਦੇ ਵਿੱਚ ਵਸੋਂ ਇਸੇ ਸਾਲ ਕੀਤੀ ਸੀ। ਠੇਕੇਦਾਰੀ ਦੇ ਸਿਲਸਿਲੇ ਵਿੱਚ ਪਿਆਰਾ ਸਿੰਘ ਨੂੰ 12 ਵਰ੍ਹੇ ਆਸਾਮ ਕੱਟਣੇ ਪਏ ਸਨ। ਇੰਨੇ ਸਮੇਂ ਵਿੱਚ ਉਹ ਸਿਰਫ 2 ਵਾਰ ਪੰਜਾਬ ਆਇਆ ਸੀ, ਇੱਕ ਵਾਰ ਸਾਲੇ ਦਾ ਵਿਆਹ ਕਰਨ ਤੇ ਇੱਕ ਵਾਰ ਪੁਰਾਣਾ ਮਕਾਨ ਢਾਹ ਕੇ ਇਹ ਕੋਠੀ ਉਸਾਰਨ। ਹੁਣ 10 ਮਹੀਨੇ ਤੋਂ ਉਹ ਸਦਾ ਵਾਸਤੇ ਆਸਾਮ ਨੂੰ ਛੱਡ ਆਇਆ ਸੀ। ਕਈ ਮਹੀਨੇ ਸਿਹਤ ਖਰਾਬ ਰਹਿਣ ਪਿੱਛੋਂ ਉਹਨੂੰ ਡਾਕਟਰਾਂ ਦੀ ਇਹ ਸਲਾਹ ਮੰਨਣੀ ਪਈ ਕਿ ਉਹ ਆਸਾਮ ਛੱਡ ਕੇ ਪੰਜਾਬ ਚਲਾ ਜਾਏ। ਸੋ ਮਜਬੂਰਨ ਉਹ ਚਾਲੂ ਕੰਮਾਂ ਦੀ ਸੌਂਪਣਾ ਆਪਣੇ ਸਾਲੇ ਨੂੰ ਕਰਕੇ ਮਿੰਟਗੁਮਰੀ ਆ ਵਸਿਆ। ਦਰਸ਼ਨ ਉੱਥੋਂ 10 ਜਮਾਤਾਂ ਪਾਸ ਕਰਕੇ ਆਈ ਸੀ। ਅਗਾਂਹ ਪੜ੍ਹਾਈ ਜਾਰੀ ਰੱਖਣ ਦੀ ਉਹਦੀ ਦਿਲੀ ਚਾਹ ਸੀ, ਪਰ ਮਿੰਟਗੁਮਰੀ ਵਿੱਚ ਲੜਕੀਆਂ ਦਾ ਕਾਲਜ ਨਾ ਹੋਣ ਕਰਕੇ ਉਹਦੀ ਇਹ ਰੀਝ ਪੂਰੀ ਨਾ ਹੋਈ। ਗੁਰਸ਼ਰਨ ਆਉਂਦਾ ਹੀ 14ਵੀਂ ਵਿੱਚ ਦਾਖਲ ਹੋ ਗਿਆ। ਨਵੇਂ ਵਾਤਾਵਰਨ ਵਿੱਚ ਉਹ ਕੁਝ ਓਪਰਾ-ਓਪਰਾ ਮਹਿਸੂਸ ਕਰ ਰਿਹਾ ਸੀ। ਕੁਲਵੰਤ ਨੇ ਉਹਦੇ ਕੋਲ ਬਹਿ ਕੇ ਬੜੀ ਹਲੀਮੀ ਨਾਲ ਪੁੱਛਿਆ, ਕੀ ਗੱਲ ਏ, ਤੁਸੀਂ ਕੁਝ ਗੁਆਚੇ-ਗੁਆਚੇ ਭਾਸਦੇ ਓ? ਕੋਈ ਖਾਸ ਗੱਲ ਨਹੀਂ, ਸਾਲਾਂ ਦੇ ਬਣਾਏ ਹੋਏ ਮਿੱਤਰਾਂ ਵਿੱਚੋਂ ਨਿੱਖੜ ਕੇ ਨਵੇਂ ਥਾਂ ਜਾਣ ਨਾਲ ਐਸਾ ਹੋ ਹੀ ਜਾਂਦਾ ਏ, ਗੁਰਸ਼ਰਨ ਨੇ ਨਿੰਮਾ ਜਿਹਾ ਮੁਸਕਰਾਉਂਦਿਆਂ ਉੱਤਰ ਦਿੱਤਾ। ਉਦਾਸ ਨਾ ਹੋਵੋ, ਜਿਹੜਾ ਮਿੱਤਰਾਂ ਵਿੱਚ ਰਹਿਣ ਦਾ ਚਾਹਵਾਨ ਹੋਵੇ ਉਹਨੂੰ ਹਰ ਥਾਂ ਮਿੱਤਰ ਮਿਲ ਜਾਂਦੇ ਨੇ। ਆਪਾਂ ਨੇੜੇ ਹੋ ਵੇਖੀਏ, ਸ਼ਾਇਦ ਮੈਂ ਤੁਹਾਡੀ ਇਹ ਘਾਟ ਪੂਰੀ ਕਰ ਸਕਾਂ, ਕੁਲਵੰਤ ਨੇ ਉਹਦਾ ਪਿਆਰ ਨਾਲ ਹੱਥ ਘੁੱਟਦਿਆਂ ਕਿਹਾ। ਗੁਰੂ ਕਰੇ ਅਸੀਂ ਚੰਗੇ ਮਿੱਤਰ ਬਣ ਕੇ ਜੀਵਨ ਮਾਣ ਸਕੀਏ, ਕਹਿੰਦਿਆਂ ਹੋਇਆਂ ਗੁਰਸ਼ਰਨ ਨੇ ਕੁਲਵੰਤ ਨੂੰ ਜੱਫੀ ਵਿੱਚ ਘੁੱਟ ਲਿਆ।
ਜਮਾਤੀ ਤਾਂ ਉਹ ਕਾਨੂੰਨੀ ਤੌਰ 'ਤੇ ਬਣ ਚੁੱਕੇ ਸਨ ਤੇ ਮਿੱਤਰ ਉਹਨਾਂ ਨੂੰ ਦਿਲਾਂ ਦੀ ਸਾਂਝੀ ਧੜਕਣ ਨੇ ਬਣਾ ਦਿੱਤਾ। ਥੋੜ੍ਹੇ ਦਿਨਾਂ ਵਿੱਚ ਹੀ ਉਹ ਇੱਕ ਦੂਜੇ ਦੇ ਕਾਫੀ ਨੇੜੇ ਹੋ ਗਏ। ਵੱਧਦੀ ਸਾਂਝ ਦਾ ਸਦਕਾ ਕੁਲਵੰਤ ਗੁਰਸ਼ਰਨ ਕੇ ਘਰ ਆਉਣ ਜਾਣ ਲੱਗ ਪਿਆ। ਉਹਦਾ ਆਉਣਾ ਸਾਰੇ ਪਰਿਵਾਰ ਨੂੰ ਚੰਗਾ-ਚੰਗਾ ਲੱਗਾ। ਦਰਸ਼ਨ ਦੇ ਮਨ ਨੂੰ ਤਾਂ ਉਹ ਕਾਹਨ ਵਾਂਗ ਭਾ ਗਿਆ। ਕੁਲਵੰਤ ਦੀ ਥਾਂ-ਥਾਂ ਭਟਕਦੀ ਨਜ਼ਰ ਇੱਕ ਥਾਂ ਟਿਕ ਗਈ। ਦਰਸ਼ਨ ਉਹਦੀ ਪਿਆਸੀ ਨਿਗਾਹ ਦੀ ਕੇਂਦਰ ਬਣ ਗਈ। ਚਾਰੇ ਅੱਖਾਂ ਉਲਝ ਗਈਆਂ ਤੇ ਉਹ ਇੱਕ ਦੂਜੇ ਨੂੰ ਵੇਖਣ ਦੇ ਬਹਾਨੇ ਟੋਲਣ ਲੱਗ ਪਏ। ਦਰਸ਼ਨ ਦੀ ਮਾਂ ਇਸ ਮੇਲ ਮਿਲਾਪ 'ਤੇ ਦਿਲੋਂ ਬੜੀ ਖੁਸ਼ ਸੀ। ਉਹਨੇ ਭੱਜ ਬਹਾਨੇ ਕੁਲਵੰਤ ਨੂੰ ਇਹ ਗੱਲ ਸੁਝਾ ਵੀ ਦਿੱਤੀ। ਇੰਨੀ ਸ਼ਹਿ ਮਿਲਣ 'ਤੇ ਦਰਸ਼ਨ ਤੇ ਕੁਲਵੰਤ ਦਾ ਮਿਲਾਪ ਪ੍ਰੇਮ ਵਿੱਚ ਬਦਲ ਗਿਆ। ਇੱਥੋਂ ਤੱਕ ਕਿ ਦੋਹਾਂ ਵਿੱਚ ਜੀਵਨ ਭਰ ਇੱਕ ਦੂਜੇ ਦੇ ਹੋ ਕੇ ਰਹਿਣ ਦੇ ਪ੍ਰਣ ਹੋ ਗਏ। ਨੇੜੇ ਹੁੰਦੇ-ਹੁੰਦੇ ਉਹ ਇੱਕ ਦੂਜੇ ਦੇ ਸੁਪਨਿਆਂ ਵਿੱਚ ਸਮਾ ਗਏ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।